ਕਮਲਜੀਤ ਵੀਰੇ ਮੇਰਾ ਨਾਮ ਆ। ਅਸੀਂ ਗਾਜੀਪੁਰ ਤੋਂ, ਅਸੀਂ ਬੇਰ ਸਾਹਿਬ ਤੋਂ ਆਉਂਦੇ ਪਏ ਸੀ। ਮੇਰੇ ਨਾਲ ਮੇਰੇ ਦੋ ਛੋਟੇ ਬੱਚੇ ਸੀਗੇ। ਇਹ ਸਾਡੇ ਸਾਹਮਣੇ ਆਏ ਤਿੰਨ ਜਾਣੇ, ਦੋ ਜਾਣੇ ਮੇਰੀ ਮੰਮੀ ਦੀਆਂ ਵਾਲੀਆਂ ਨੂੰ ਪਏ ਆ, ਇੱਕ ਜਾਣਾ ਖੜਾ ਰਿਹਾ ਮੋਟਰਸਾਈਕਲ ਤੇ, ਮੰਮੀ ਦੀਆਂ ਵਾਲੀਆਂ ਖੋਹ ਕੇ ਲੈ ਗਏ।
ਹੁਣ ਵਾਲੀਆਂ ਹੈਗੀਆਂ, ਖੋਲ ਕੇ ਲੈ ਗਏ?
ਇੱਕ ਵਾਲੀ ਉੱਥੋਂ ਫੜੇ ਆ ਜਿਨ੍ਹਾਂ ਨੇ, ਉਹਨਾਂ ਨੇ ਦੇਤੀ, ਇੱਕ ਨਹੀਂ ਮਿਲੀ ਹੈਗੀ।
ਕੀ ਮਾਮਲਾ ਕੀ ਹੋਇਆ ਭਾਜੀ, ਕਿੱਦਾਂ?
ਭਾਜੀ, ਮਾਮਲਾ ਇਦਾਂ ਵੀ ਉੱਥੇ ਤਿੰਨ ਬੁੜੀਆਂ ਸੀ ਜਿਨ੍ਹਾਂ ਨੂੰ ਇਹ ਲੁੱਟਣ ਡਿਆ ਸੀ ਤੇ ਘੜੀਸਣ ਡਿਆ ਸੀ, ਤੇ ਉਹ ਮੁੰਡਾ ਬੁਲਟ ਤੇ ਮਗਰ ਆਉਂਦਾ ਸੀ। ਉਹਨੇ ਜਦੋਂ ਰੌਲਾ ਪਾਇਆ, ਉਹਨੂੰ ਦੇਖ ਕੇ ਬੁੜੀਆਂ ਨੂੰ ਤੇ ਇਹ ਬੰਦੇ ਜਿਹੜੇ ਤਿੰਨੇ ਭੱਜ ਪਏ ਆ। ਇਹ ਆਪਦੇ ਮੋਟਰਸਾਈਕਲ ਤੇ ਭੱਜੇ ਤੇ ਆ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇਹ ਇੱਥੇ ਆਉਂਦਿਆ ਸੀ, ਮਗਰ ਉਹਨੇ ਬੁਲਟ ਲਾਇਆ ਸੀ ਤੇ ਇੱਥੇ ਆਣ ਕੇ ਮੁੰਡੇ ਬੱਜਰੀ ਦੇ ਆਪੇ ਤਿਲਕ ਕੇ ਡਿੱਗ ਪਏ ਆ, ਤੇ ਜਿਹਦਾ ਕਰਕੇ ਉਹਨਾਂ ਦਾ ਮੋਟਰਸਾਈਕਲ ਵੀ ਆਵੇ ਖੜਾ ਤੇ ਮਗਰੋਂ ਉੱਥੇ ਗੋਲ ਗੱਪਿਆਂ ਕੋਲ ਮੁੰਡੇ ਖੜੇ, ਉਹਨਾਂ ਨੇ ਆਣ ਕੇ ਉਹਨਾਂ ਨੂੰ ਫੜ ਲਿਆ, ਛਿੱਲੇ ਗਏ ਆਪੇ। ਹੁਣ ਉਹਨਾਂ ਨੂੰ ਕੁੱਟਿਆ ਵਾ ਲੋਕਾਂ ਨੇ ਤੇ ਉਹਨਾਂ ਕੋਲੋਂ ਮੋਬਾਈਲ ਪੁੱਛਿਆ ਤੇ ਉਹਨਾਂ ਨੇ ਆਪਦੇ ਘਰਦਿਆਂ ਦਾ ਫੋਨ ਨੰਬਰ ਦਿੱਤਾ, ਪਰ ਘਰ ਦੇ ਕਹਿੰਦੇ ਉਹਨਾਂ ਨੂੰ ਕੁੱਟੋ ਮਾਰੋ, ਸਾਨੂੰ ਨਹੀਂ, ਇਹਨਾਂ ਦਾ ਰੋਜ਼ ਦਾ ਹੀ ਇਹੋ ਕੰਮ ਆ। ਹੁਣ ਦੇਖੋ ਵੀ ਸੰਗਤ ਕੀ ਕਰਦੀ, ਜਨਤਾ।
ਪੁਲਿਸ ਆਈ ਹੈ?
ਪੁਲਿਸ ਨਹੀਂ ਜੀ, ਪੁਲਿਸ ਆਈ ਨਹੀਂ। ਕਾ ਇਹ ਗੱਲ ਨੂੰ ਘੱਟ ਤੋਂ ਘੱਟ ਵੀ ਘੰਟਾ ਹੋ ਗਿਆ ਜੀ, ਪੁਲਿਸ ਹਲੇ ਤੱਕ ਪਹੁੰਚੀ ਨਹੀਂ ਜੀ ਇੱਥੇ।
ਓਕੇ।